कुमार कुशवाहा।
कहाँ रहते हो?
मैं रहता हूँ अपना मैं सात नंबर गली टावर के पास। अपना
अच्छा, क्या क्या दिक्कत हो गई है सारे अ, इकट्ठे हुए?
दिक्कत हो गया पाजी, ऐसा है कि आपा रात ही दस बजे तक कुछ भी नहीं था, नौ बजे गया कुछ भी नहीं था।
अच्छा जी,
जदों मैं सवेरे उठा टावर लगी हुई है।
सही।
हाँ जी, राते राते टावर लग गई। सवेरे पता लगा ये टावर खड़ी है।
ਅੱਛਾ, ਤੇ ਜਿਨ੍ਹਾਂ ਦੇ ਕੋਠੇ ਟਾਵਰ ਲੱਗਿਆ ਉਹਨਾਂ ਨਾਲ ਗੱਲਬਾਤ ਕੀਤੀ ਤੁਸੀਂ ਵੀ ਟਾਵਰ ਦੀ?
हाँ जी। नहीं, गलबात तो नहीं, गलबात तो किए थे किए थे उनसे, क- उनसे पूछे थे कि ये तुसी मोहल्ले वाले बात है, आपा टावर लगवा दिए, कहता लग गया तो लग गया।
ਅਹ, ਜਿਹੜਾ ਤੇ ਉਹਨਾਂ ਨੇ ਪਰਮਿਸ਼ਨ ਲਈ ਹੋਈ ਹੈ ਇਸ ਦੀ?
ये गल पता नहीं परमिशन लिया है कि नहीं लिया, पर उन्हें अपना मैंने उनसे बात किया था, उन्होंने कहा जो लग गया लग गया।
ਅੱਛਾ ਜੀ, ਕੌਣ ਹੈਗਾ, ਕਿਹਨਾਂ ਦੇ ਲੱਗਿਆ?
हाँ जी। इन्हें फौजी अ, सरदार हैं,
ਨਾਮ?
नाम उनको पता नहीं है, फौजी सरदार हैं परविंदर।
क्या मांग है अब आप?
मांग यही है कि जो ज- जल्द से जल्द जितना जल्दी हो वहां से टावर हटाया जाए।
ਠੀਕ
बच्चे छोटे छोटे हैं, घर में बीमार पे, किसी के चीनिया की बीमारी है, किसी के हार्ट की बीमारी, मेरी वाइफ का हार्ट की बीमारी है। उन्हें जल्दी, और जो दो चार साल जीना है वो तो जल्दी निकल जाएगा फिर।
ਠੀਕ। ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੁਖਵੀਰ ਕੌਰ ਹੈ। ਮੈਂ ਮੁਹੱਲਾ ਗੋਪਾਲ ਨਗਰ ਸੱਤ ਨੰਬਰ ਗਲੀ 'ਚ ਰਹਿੰਦੇ ਹਾਂ। ਸਾਡੇ ਮੁਹੱਲੇ ਦੇ ਵਿੱਚ ਰਾਤੋਂ ਰਾਤ ਟਾਵਰ ਲਗਾਇਆ ਗਿਆ ਆ, ਜਿਹਦੀ ਰੇਂਜ ਅੱਠ ਕਿਲੋਮੀਟਰ ਦੇ ਕਰੀਬ ਦੱਸੀ ਜਾਂਦੀ ਹੈ, ਜੋ ਕਿ ਸਾਡੀ ਸਿਹਤ ਨਾਲ ਪੂਰਨ ਤੌਰ ਤੇ ਤੌਰ ਤੇ ਖਿਲਵਾੜ ਹੀ ਹੈ।
ਇਹ ਟਾਵਰ ਕਦੋਂ ਲਗਾਇਆ ਗਿਆ ਜੀ ਤੁਹਾਡੇ ਮਹੱਲੇ ਦਾ?
ਇਹ ਟਾਵਰ ਰਾਤੀ ਤਕਰੀਬਨ ਦੋ ਕੁ ਵਜੇ ਦੇ ਕਰੀਬ ਲਗਾਇਆ ਗਿਆ,
ਅੱਛਾ ਜੀ,
ਰਾਤ ਨੂੰ ਲਗਾਇਆ ਗਿਆ। ਕੱਲ੍ਹ ਦਿਨੇ ਬਿਲਕੁਲ ਨਹੀਂ ਸੀ ਕੁਛ ਵੀ ਪਤਾ। ਜਦੋਂ ਸਵੇਰੇ ਸਾਰੇ ਉੱਠੇ ਆ ਤੇ ਉਦੋਂ ਦੇਖਿਆ, ਛੇ ਵਜੇ ਦੇ ਕਰੀਬ ਲੋਕਾਂ ਨੇ ਦੇਖਿਆ ਤੇ ਇਹ ਲੱਗਿਆ ਹੋਇਆ ਸੀ।
ਅੱਛਾ ਜੀ, ਤੇ ਇਸ ਦੀ ਸ਼ਿਕਾਇਤ ਕੀਤੀ ਤੁਸੀਂ ਫਿਰ?
ਇਸ ਦੀ ਸ਼ਿਕਾਇਤ ਕਰਨ ਵਾਸਤੇ ਭੋਲਾ ਸਾਹਿਬ ਕੋਲ, ਐਮ ਐਲ ਏ ਸਾਹਿਬ ਕੋਲ ਗਿਆ ਸੀ, ਪਰ ਐਮ ਐਲ ਏ ਸਾਹਿਬ ਹਾਲੇ ਆਪਣੇ ਦਫ਼ਤਰ ਦਿਖਾਈ ਹੈ ਨਹੀਂ ਗੇ, ਕਿਤੇ ਮਸਰੂਫ ਨੇ ਉਹ, ਜਦੋਂ ਆਉਣਗੇ ਉਦੋਂ ਬਾਅਦ।
ਕੀ ਨਾਮ ਹੈ ਜੀ ਜਿਨ੍ਹਾਂ ਵੱਲੋਂ ਇਹ ਟਾਵਰ ਲਗਾਇਆ ਗਿਆ ਵਾ?
ਪਰਮਿੰਦਰ ਸਿੰਘ ਸੰਧੂ ਨੇ, ਫੌਜੀ ਨੇ ਉਹ, ਤੇ ਉਹਨਾਂ ਨੇ ਤਾਂ ਆਪਣਾ ਮਕਾਨ ਸੇਲ ਕਰ ਦਿੱਤਾ ਇਹ, ਤੇ ਉਹ ਹੋ ਸਕਦਾ ਉਹ ਚੰਡੀਗੜ੍ਹ ਸ਼ਿਫਟ ਹੋ ਜਾਣ, ਜੋ ਵੀ ਉਹਨਾਂ ਨੇ ਜਿੱਥੇ ਜਾਣਾ ਜਾਣ, ਪਰ ਸਾਡੇ ਬੱਚਿਆਂ ਨਾਲ, ਸਾਡੀ ਸਿਹਤ ਦੇ ਨਾਲ ਪੂਰੀ ਤਰ੍ਹਾਂ ਖਿਲਵਾੜ ਹੈ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ। ਜੇ ਗੱਲ ਕਰੀਏ ਵੀ ਮਤਲਬ ਅਹ, ਇਸ ਏਰੀਏ ਦੇ ਵਿੱਚ ਅਹ, ਕਾਫੀ ਜਿਹੜੇ ਏਜਡ ਲੋਕ ਰਹਿੰਦੇ ਨੇ, ਉਹਨਾਂ ਲਈ ਜਿਹੜੇ ਹਾਨੀਕਾਰਕ ਹੋ ਸਕਦਾ।
ਹਾਂਜੀ। ਨਹੀਂ, ਏਜ ਮਤਲਬ ਪੂਰੀ ਮਨੁੱਖਤਾ ਲਈ ਗਲਤੀ ਹੈ ਇਹ, ਏਜ ਵਾਈਜ਼ ਨਹੀਂ, ਛੋਟੇ ਬੱਚੇ ਤੋਂ ਲੈ ਕੇ ਚਾਹੇ ਸੀਨੀਅਰ ਸਿਟੀਜ਼ਨ ਆ ਚਾਹੇ ਛੋਟੇ ਬੱਚੇ ਆ, ਹਰ ਇੱਕ ਦੀ ਸਿਹਤ ਨਾਲ ਇਹ ਖਿਲਵਾੜ ਹੈ।
ਬਿਲਕੁਲ ਠੀਕ।
ਕਿਉਂਕਿ ਅੱਜ ਤੱਕ ਅੱਜ ਕੱਲ੍ਹ ਤੁਹਾਨੂੰ ਪਤਾ ਬੱਚੇ ਵੀ ਸਿਹਤ ਵੀ ਸਹੀ ਨਹੀਂ ਰਹਿੰਦੀ ਹੈਗੀ, ਔਰ ਬੱਚੇ ਵੀ ਆਪਣੇ ਇੱਕ ਇੱਕ ਦੋ ਦੋ ਬੱਚੇ ਆ, ਅਸੀਂ ਬੱਚਿਆਂ ਨੂੰ ਲੈ ਕੇ ਕਿੱਥੇ ਹਸਪੀਟਲਾਂ 'ਚ ਫਿਰਾਂਗੇ? ਕੌਣ ਇੰਨਾ ਖਰਚਾ ਝੱਲੇਗਾ ਸਾਡਾ?
ਠੀਕ। ਕੀ ਨਾਮ ਹੈ ਜੀ ਤੁਹਾਡਾ ਜੀ?
ਮੇਰਾ ਨਾਮ ਗੁਰਮੀਤ ਸਿੰਘ ਕੰਡਾ ਜੀ।
ਭਾਈ, ਅੱਜ ਤੁਸੀਂ ਗੋਪਾਲ ਨਗਰ ਚੌਂਕ 'ਚ ਇਕੱਠੇ ਹੋਏ ਹੋ, ਕੀ ਮਾਮਲਾ ਹੈ?
ਭਾਈ, ਸਾਡੇ ਘਰ ਦੀ ਬੈਕ ਸਾਈਡ ਤੇ ਐਡਵੋਕੇਟ ਪਰਮਿੰਦਰ ਸਿੰਘ ਸੰਧੂ ਆ, ਆਮ ਆਦਮੀ ਪਾਰਟੀ ਤੋਂ ਇਲੈਕਸ਼ਨ ਵੀ ਲੜ ਰਹੇ ਨੇ ਆਉਣ ਵਾਲੇ ਟਾਈਮ ਤੇ। ਉਹਨਾਂ ਨੇ ਸਾਡੇ ਘਰ ਦੀ ਬੈਕ ਸਾਈਡ ਤੇ ਰਹਿੰਦੇ ਨੇ, ਉਹਨਾਂ ਦੇ ਘਰ ਟਾਵਰ ਲਗਾਤਾ ਰਾਤੋਂ ਰਾਤ। ਕੱਲ੍ਹ ਰਾਤ ਤੱਕ ਤਾਂ ਕਿਸੇ ਨੂੰ ਕੋਈ ਮੁਹੱਲੇ ਦੇ ਵਿੱਚ ਸੂਹ ਨਹੀਂ ਸੀ, ਖਬਰ ਨਹੀਂ ਸੀ ਵੀ ਇੱਥੇ ਕੋਈ ਟਾਵਰ ਲੱਗਣ ਦਾ ਪ੍ਰੋਗਰਾਮ ਬਣ ਰਿਹਾ ਵਾ। ਸਵੇਰੇ ਜਦੋਂ ਅਸੀਂ ਉੱਠ ਕੇ ਬਾਹਰ ਨਿਕਲੇ ਤਾਂ ਪਤਾ ਲੱਗਿਆ ਸਾਡੇ ਸਿਰ ਦੇ ਉੱਪਰ ਟਾਵਰ ਲਗਾ ਦਿੱਤਾ, ਮੌਤ ਦਾ ਫਰਮਾਨ ਸਾਡੇ ਸਿਰ ਤੇ ਲਗਾ ਦਿੱਤਾ ਗਿਆ। ਸਾਰੇ ਮਹੱਲੇ ਨਿਵਾਸੀ ਇਕੱਠੇ ਹੋਏ, ਸਾਰਿਆਂ ਨੂੰ ਇਤਰਾਜ਼ ਆ। ਮੇਰੇ ਪਾਪਾ ਤੇਤੀ ਪਰਸੈਂਟ ਉਹਨਾਂ ਦਾ ਹਾਰਟ ਕੰਮ ਕਰਦਾ ਵਾ, ਹਾਰਟ ਦੇ ਪੇਸ਼ੈਂਟ ਨੇ, ਉਹਨਾਂ ਨੂੰ ਕੋਈ ਉੱਨੀ ਇੱਕੀ ਹੋ ਗਏ, ਕੌਣ ਜ਼ਿੰਮੇਦਾਰ ਆ? ਇਹ ਇਸ ਚੀਜ਼ ਦੀ ਪਰਵਾਹ ਕੀਤੇ ਬਿਨਾਂ ਰਾਤੋਂ ਰਾਤ ਇਲੀਗਲ ਤਰੀਕੇ ਦੇ ਨਾਲ ਟਾਵਰ ਲਗਾ ਦਿੱਤਾ ਗਿਆ, ਜਿਹਦੇ ਤੇ ਸਾਨੂੰ ਇਤਰਾਜ਼ ਆ। ਜਲਦ ਤੋਂ ਜਲਦ ਇਹ ਟਾਵਰ ਰਿਮੂਵ ਕੀਤਾ ਜਾਵੇ, ਸਾਡੀ ਮੰਗ ਆ ਐਮਐਲਏ ਸਾਹਿਬ ਨੂੰ, ਆਮ ਆਦਮੀ ਪਾਰਟੀ ਸਰਕਾਰ ਨੂੰ।
ਕੀ ਅ, ਲੱਗਦਾ ਕਿ ਰਾਤ ਨੂੰ ਹੀ ਕਿਉਂ ਲਗਾਇਆ ਗਿਆ?
Sir, illegal tower word use ਕੀਤਾ ਮੈਂ ਤੁਹਾਨੂੰ, ਇਲੀਗਲ ਤਰੀਕੇ ਨਾਲ ਲਗਾਇਆ। ਰਾਤੋਂ ਰਾਤ ਹੀ ਕੰਮ ਹੁੰਦੇ, ਜਿਹੜੇ ਇੱਕ ਨੰਬਰ ਤੇ ਕੰਮ ਹੁੰਦੇ ਉਹ ਤਾਂ ਦਿਨੇ ਕਰਦੇ, ਦਿਨ ਦੀ ਚਾਨਣੇ 'ਚ ਕੀਤੇ ਜਾਂਦੇ ਆ, ਰਾਤ ਦੇ ਹਨੇਰੇ 'ਚ ਤੁਹਾਨੂੰ ਪਤਾ ਦੋ ਨੰਬਰ ਦੇ ਕੰਮ ਹੁੰਦੇ ਜੀ।
ਤੇ ਤੁਹਾਡੇ ਮਹੱਲਾ ਨਿਵਾਸੀਆਂ ਵੱਲੋਂ ਕੋਈ ਸ਼ਿਕਾਇਤ ਕੀਤੀ ਗਈ ਹੈ?
ਮਹੱਲਾ ਨਿਵਾਸੀਆਂ ਵੱਲੋਂ ਸਰ, ਆਹ ਦੇਖੋ, ਅਸੀਂ ਲੈਟਰ ਬਣਾਈ ਆ, ਐਮਐਲਏ ਸਾਹਿਬ ਨੂੰ ਅਸੀਂ ਦੇਣੀ ਹੈ ਲੈਟਰ। ਇਹਦੇ ਵਿੱਚ ਤਕਰੀਬਨ ਪੰਜਾਹ ਬੰਦੇ ਦੇ ਸਾਈਨ ਹੈਗੇ ਸਰ। ਆਹ ਤੁਸੀਂ ਲੈਟਰ ਦੇਖ ਸਕਦੇ ਹੋ, ਇਹਦੇ ਵਿੱਚ ਸਾਈਨ ਹੈਗੇ, ਸਾਰਾ ਪੇਜ ਭਰਿਆ ਹੈ। ਇਹਦੀ ਬੈਕ ਦੇ ਉੱਪਰ ਵੀ ਸਾਈਨ ਹੋਏ ਹੋਏ ਨੇ।
ਅੱਛਾ ਜੀ।
ਇਹ ਪੰਜਾਹ ਬੰਦੇ ਦੇ ਤਕਰੀਬਨ ਸਾਈਨ ਹੈਗੇ ਨੇ। ਮਹੱਲੇ ਨੇ ਕੰਪਲੇਂਟ ਲਿਖੀ ਹੋਈ, ਐਮਐਲਏ ਸਾਹਿਬ ਕੋਲ ਜਾਣਾ ਅਸੀਂ। ਉਹ ਐਮਐਲਏ ਸਾਹਿਬ ਅੱਜ ਕਿਸੇ ਨਿੱਜੀ ਕਾਰਨਾਂ ਕਰਕੇ ਸਾਨੂੰ ਮਿਲ ਨਹੀਂ ਸਕੇ। ਅਸੀਂ ਜਾਵਾਂਗੇ ਸ਼ਾਮੀ ਜ਼ਰੂਰ ਉਹਨਾਂ ਕੋਲ, ਉਹਨਾਂ ਦੇ ਧਿਆਨ 'ਚ ਲੈ ਕੇ ਆਵਾਂਗੇ ਮੈਟਰ ਇਹ ਵਾਲਾ। ਜਲਦ ਤੋਂ ਜਲਦ ਇਹ ਟਾਵਰ ਫਿਰ ਉਹਨਾਂ ਦੀ ਅਹ, ਰਹਿਨੁਮਾਈ ਦੇ ਹੇਠ ਉਤਾਰਿਆ ਜਾਊਗਾ ਜੀ।
ਜਦੋਂ ਤੁਹਾਡੀ ਹੁਣ ਅੱਜ ਐਮਐਲਏ ਸਾਹਿਬ ਨਾਲ ਗੱਲ ਹੋਈ ਹੈ ਤੇ ਉਹਨਾਂ ਵੱਲੋਂ ਕੀ ਕਿਹਾ ਗਿਆ?
ਐਮਐਲਏ ਸਾਹਿਬ ਨਾਲ ਨਹੀਂ ਗੱਲ ਹੋਈ, ਉਹਨਾਂ ਦੇ ਸਟਾਫ ਨਾਲ ਗੱਲ ਹੋਈ ਸੀ ਕਿ ਉਹ ਕਿਤੇ ਬਾਹਰ ਗਏ ਹੋਏ ਸੀਗੇ, ਕੋਈ ਪਰਸਨਲ ਕਾਰਨ ਸੀਗਾ, ਬਾਹਰ ਗਏ ਹੋਏ ਸੀਗੇ, ਦੱਸਿਆ ਸੀ ਉਹਨਾਂ ਨੇ ਮੈਨੂੰ। ਤੇ ਅਸੀਂ ਸ਼ਾਮ ਨੂੰ ਉਹਨਾਂ ਕੋਲ ਟਾਈਮ ਲੈ ਕੇ ਜ਼ਰੂਰ ਜਾਵਾਂਗੇ। ਪਰ ਇਹ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਜੋ ਹੈ ਇਸ ਤਰੀਕੇ ਨਾਲ ਧੱਕੇਸ਼ਾਹੀ ਕਰ ਰਹੇ, ਸਾਰਾ ਮਹੱਲਾ ਪਰੇਸ਼ਾਨ ਆ। ਆਮ ਆਦਮੀ ਪਾਰਟੀ ਦੇ ਵਿੱਚ ਇੱਦਾਂ ਦਾ ਕੋਈ ਵੀ ਕੰਮ ਨਹੀਂ ਕੀਤਾ ਜਾਂਦਾ ਜਿਹੜਾ ਲੋਕਾਂ ਦੀ ਸਹਿਮਤੀ ਤੋਂ ਬਿਨਾਂ ਕੀਤਾ ਜਾਵੇ। ਪਰ ਇਹ ਸਾਡੇ ਮੁਹੱਲੇ ਦੇ ਵਿੱਚ ਗੋਪਾਲ ਨਗਰ ਟਿੱਬਾ ਰੋਡ ਤੇ ਚਾਂਸ ਹੋਇਆ ਹੈ, ਜਿਸ ਦਾ ਸਾਰਾ ਮੁਹੱਲਾ ਵਿਰੋਧ ਕਰ ਰਿਹਾ। ਅਸੀਂ ਚਾਹੁੰਦੇ ਹਾਂ ਜਲਦ ਤੋਂ ਜਲਦ ਇਹ ਮੈਟਰ ਖਤਮ ਕੀਤਾ ਜਾਵੇ।
ਸਤਿ ਸ਼੍ਰੀ ਅਕਾਲ। ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ।